ਫਰਿੱਜ ਦੇ ਉਪਰ ਭੁੱਲ ਕੇ ਵੀ ਨਾ ਰੱਖੋ ਇਹ ਚੀਜ਼ਾਂ, ਵੱਧ ਸਕਦੀਆਂ ਹਨ ਤੁਹਾਡੀਆਂ ਪਰੇਸ਼ਾਨੀਆਂ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। vastu shastr ਦੇ ਅਨੁਸਾਰ ਜੇਕਰ ਫਰਿੱਜ ਵਾਸਤੂ ਦ੍ਰਿਸ਼ਟੀਕੋਣ ਤੋਂ ਹਰ ਕੋਨਾ ਸਹੀ ਹੋਵੇ ਤਾਂ ਨਕਾਰਾਤਮਕ ਊਰਜਾ ਦੂਰ ਰਹਿੰਦੀ ਹੈ। ਇਸ ਦੇ ਨਾਲ ਹੀ ਜਦੋਂ ਘਰ ਦੀ ਵਾਸਤੂ ਠੀਕ ਨਹੀਂ ਹੁੰਦੀ ਤਾਂ ਇੱਕ ਤੋਂ ਬਾਅਦ ਇੱਕ ਸਮੱਸਿਆ ਪੈਦਾ ਹੁੰਦੀ ਰਹਿੰਦੀ ਹੈ। vastu shastr ਵਿੱਚ ਫਰਿੱਜ ਨਾਲ ਸੰਬੰਧਿਤ ਵਿਸ਼ੇਸ਼ vastu tips ਅਤੇ ਨਿਯਮਾਂ ਦਾ ਜ਼ਿਕਰ ਵੀ ਕੀਤਾ ਗਿਆ ਹੈ। ਜੇਕਰ ਇਹਨਾਂ ਦੀ ਪਾਲਣਾ ਕੀਤੀ ਜਾਵੇ ਤਾਂ ਘਰ ਦੀ ਵਾਸਤੂ ਦਰੁਸਤ ਰਹਿੰਦੀ ਹੈ। ਫਰਿੱਜ ਦੀ ਵਰਤੋਂ ਆਮ ਤੌਰ ਤੇ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਨੂੰ ਸੁਰੱਖਿਅਤ ਰੱਖਣ ਲਈ ਕੀਤੀ ਜਾਂਦੀ ਹੈ, ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਲੋਕ ਫਰਿੱਜ ਦੇ ਉੱਪਰ ਬਹੁਤ ਸਮਾਨ ਰੱਖ ਦਿੰਦੇ ਹਨ। vastu shastr ਵਿੱਚ ਦਿਸ਼ਾਵਾਂ ਦਾ ਬਹੁਤ ਮਹੱਤਵ ਹੁੰਦਾ ਹੈ। vastu shastr ਦੇ ਅਨੁਸਾਰ ਘਰ ਵਿੱਚ ਰੱਖੀ ਹਰ ਚੀਜ਼ ਦਾ ਘਰ ਦੇ ਮੈਂਬਰਾਂ ਤੇ ਸਕਾਰਾਤਮਕ ਜਾਂ ਫਿਰ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਇਸ ਲਈ ਹਰ ਚੀਜ਼ ਨਾਲ ਸੰਬੰਧਿਤ ਕੁਝ ਵਾਸਤੂ ਨਿਯਮ ਬਣਾਏ ਗਏ ਹਨ। vastu shastr ਵਿੱਚ ਫਰਿੱਜ ਦੇ ਸੰਬੰਧ ਵਿੱਚ ਕੁਝ ਨਿਯਮ ਵੀ ਦੱਸੇ ਗਏ ਹਨ, ਜੋ ਮੁੱਖ ਤੌਰ ਤੇ ਘਰ ਵਿੱਚ ਵਰਤਿਆ ਜਾਂਦਾ ਹੈ। ਅੱਜ ਕੱਲ੍ਹ ਫਰਿੱਜ ਹਰ ਘਰ ਵਿੱਚ ਵਰਤੀ ਜਾਣ ਵਾਲੀ ਇੱਕ ਜ਼ਰੂਰੀ ਮਸ਼ੀਨ ਹੈ। ਲੋਕ ਅਕਸਰ ਅਣਜਾਣੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਫਰਿੱਜ ਤੇ ਰੱਖ ਦਿੰਦੇ ਹਨ, ਜਿਸ ਕਾਰਨ ਉਹਨਾਂ ਨੂੰ ਭਵਿੱਖ ਵਿੱਚ ਨੁਕਸਾਨ ਦਾ ਸਾਹਮਣਾ ਕਰਨਾ ਪੈਂਦੇ ਹਾਂ। ਤਾਂ ਆਓ ਜਾਣਦੇ ਹਾਂ ਫਰਿੱਜ ਨਾਲ ਜੁੜੇ ਕੁਝ ਖਾਸ ਵਾਸਤੂ ਨਿਯਮ ਕੀ ਹਨ ਅਤੇ ਸਾਨੂੰ ਫਰਿੱਜ ਦੇ ਉੱਪਰ ਕਿਹੜੀ-ਕਿਹੜੀ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਣਿਆ ਰਹੇ। ਨੰਬਰ ਇੱਕ, ਕੁਝ ਫਲ ਇਥੀਲੀਨ ਨਾਮਕ ਗੈਸ ਛੱਡਦੇ ਹਨ ਜੋ ਉਹਨਾਂ ਨੂੰ ਪੱਕਣ ਵਿੱਚ ਮਦਦ ਕਰਦੇ ਹਨ। ਤੁਹਾਨੂੰ ਫਰਿੱਜ ਦੇ ਉੱਪਰ ਫਲਾਂ ਦੀ ਟੋਕਰੀ ਰੱਖਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਉਹ ਜ਼ਿਆਦਾ ਪੱਕ ਸਕਦੇ ਹਨ। ਜੇ ਤੁਸੀਂ ਆਪਣੇ ਫਰਿੱਜ ਦੇ ਉੱਪਰ ਫਲਾਂ ਦੀ ਟੋਕਰੀ ਰੱਖਦੇ ਹੋ ਤਾਂ ਇਹ ਉਸ ਗੈਸ ਨੂੰ ਫਸਾ ਸਕਦਾ ਹੈ ਅਤੇ ਫਲਾਂ ਨੂੰ ਤੇਜ਼ੀ ਨਾਲ ਪੱਕਣ ਦਾ ਕਾਰਨ ਵੀ ਬਣ ਸਕਦਾ ਹੈ। ਇਸ ਨਾਲ ਕੁਝ ਫਲ ਖਾਣ ਤੋਂ ਪਹਿਲਾਂ ਹੀ ਖਰਾਬ ਹੋ ਸਕਦੇ ਹਨ, ਜੋ ਕਿ ਭੋਜਨ ਦੀ ਬਰਬਾਦੀ ਹੋਵੇਗੀ। ਇਸ ਲਈ ਫਲਾਂ ਨੂੰ ਕਦੇ ਵੀ ਫਰਿੱਜ ਦੇ ਉੱਪਰ ਨਾ ਰੱਖੋ। ਨੰਬਰ ਦੋ, ਕੁਝ ਲੋਕ ਪੈਸੇ ਅਤੇ ਗਹਿਣੇ ਫਰਿੱਜ ਦੇ ਉੱਪਰ ਰੱਖ ਦਿੰਦੇ ਹਨ, ਪਰ ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਵਿੱਤੀ ਸੰਕਟ ਪੈਦਾ ਹੋ ਸਕਦਾ ਹੈ ਅਤੇ ਇਸ ਦੇ ਨਾਲ ਹੀ ਘਰ ਦੀ ਖੁਸ਼ਹਾਲੀ ਤੇ ਵੀ ਡੂੰਘਾ ਅਸਰ ਪੈ ਸਕਦਾ ਹੈ। ਨੰਬਰ ਤਿੰਨ, ਅਕਸਰ ਹੀ ਲੋਕ ਫਿਸ਼ ਐਕੁਏਰੀਅਮ ਦੀ ਮਦਦ ਨਾਲ ਘਰ ਦੀ ਸਜਾਵਟ ਕਰਨਾ ਪਸੰਦ ਕਰਦੇ ਹਨ। ਜਿਸ ਲਈ ਘਰ ਨੂੰ ਖੂਬਸੂਰਤ ਬਣਾਉਣ ਲਈ ਅਸੀਂ ਇਸ ਨੂੰ ਖਰੀਦ ਕੇ ਫਰਿੱਜ ਦੇ ਉੱਪਰ ਰੱਖ ਦਿੰਦੇ ਹਨ।
ਪਰ ਤੁਹਾਨੂੰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਮੱਛੀਆਂ ਦੀ ਸਿਹਤ ਵਿਗੜ ਜਾਂਦੀ ਹੈ ਅਤੇ ਉਹ ਜਲਦੀ ਹੀ ਮਰ ਸਕਦੀਆਂ ਹਨ। ਨੰਬਰ ਚਾਰ, ਬਹੁਤ ਸਾਰੇ ਲੋਕ ਦਵਾਈਆਂ ਨੂੰ ਕਿਤੇ ਵੀ ਰੱਖ ਦਿੰਦੇ ਹਨ, ਇੱਥੋਂ ਤੱਕ ਕਿ ਫਰਿੱਜ ਦੇ ਉੱਪਰ ਵੀ। ਤੁਹਾਡੀ ਇਹ ਆਦਤ ਠੀਕ ਨਹੀਂ ਹੁੰਦੀ, ਕਿਉਂਕਿ ਫਰਿੱਜ ਦੀ ਗਰਮੀ ਦਵਾਈਆਂ ਦੇ ਪ੍ਰਭਾਵ ਨੂੰ ਨਸ਼ਟ ਕਰ ਦਿੰਦੀ ਹੈ। ਇਸ ਲਈ ਦਵਾਈਆਂ ਨੂੰ ਹਮੇਸ਼ਾ ਹੀ ਠੰਡੀ ਅਤੇ ਸੁੱਕੀ ਥਾਂ 'ਤੇ ਰੱਖੋ। ਦਰਅਸਲ ਉੱਥੇ ਦਾ ਤਾਪਮਾਨ ਜ਼ਿਆਦਾ ਹੁੰਦਾ ਹੈ ਅਤੇ ਅਜਿਹੀ ਸਥਿਤੀ ਵਿੱਚ ਦਵਾਈਆਂ ਦੀ ਸੈਲਫ ਲਾਈਫ ਘੱਟ ਜਾਂਦੀ ਹੈ ਤੇ ਦਵਾਈਆਂ ਦਾ ਅਸਰ ਬਹੁਤਾ ਨਹੀਂ ਰਹਿੰਦਾ। ਨੰਬਰ ਪੰਜ, ਬ੍ਰੈਡ, ਦਾਲ ਜਾਂ ਫਿਰ ਰੋਟੀ ਆਦਿ ਖਾਣ ਵਾਲੀਆਂ ਚੀਜ਼ਾਂ ਨੂੰ ਕਦੇ ਵੀ ਫਰਿੱਜ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਦਰਅਸਲ ਉੱਥੇ ਦਾ ਗਰਮ ਤਾਪਮਾਨ ਤੁਹਾਡੇ ਭੋਜਨ ਨੂੰ ਖਰਾਬ ਕਰ ਸਕਦਾ ਹੈ। ਇਸ ਦੇ ਨਾਲ ਹੀ vastu shastr ਦੇ ਅਨੁਸਾਰ ਫਰਿੱਜ ਨੂੰ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਨਿਕਲਦੇ ਹਨ, ਜੋ ਕਿ ਨਕਾਰਾਤਮਕ ਊਰਜਾ ਪੈਦਾ ਕਰਦੀਆਂ ਹਨ। ਇਸ ਤਰ੍ਹਾਂ ਜੇਕਰ ਤੁਸੀਂ ਫਰਿੱਜ ਦੇ ਉੱਪਰ ਖਾਣ ਪੀਣ ਦੀਆਂ ਚੀਜ਼ਾਂ ਰੱਖਦੇ ਹੋ ਤਾਂ ਉਹ ਨਕਾਰਾਤਮਕਤਾ ਤੁਹਾਡੇ ਭੋਜਨ ਵਿੱਚ ਕਿਤੇ ਨਾ ਕਿਤੇ ਸ਼ਾਮਿਲ ਹੋ ਜਾਂਦੀ ਹੈ।
ਨੰਬਰ ਛੇ, ਅਕਸਰ ਹੀ ਲੋਕ ਘਰ ਦੀ ਸਜਾਵਟ ਲਈ ਬਾਂਸ ਦਾ ਪੌਦਾ ਖਰੀਦਦੇ ਹਨ ਅਤੇ ਇਸ ਨੂੰ ਮੇਜ਼ ਦੇ ਨਾਲ-ਨਾਲ ਫਰਿੱਜ ਦੇ ਉੱਪਰ ਵੀ ਰੱਖ ਦਿੰਦੇ ਹਨ, ਪਰ vastu shastr ਦੇ ਅਨੁਸਾਰ ਅਜਿਹਾ ਕਰਨਾ ਬਿਲਕੁਲ ਵੀ ਸ਼ੁਭ ਨਹੀਂ ਮੰਨਿਆ ਜਾਂਦਾ। ਇਹ ਮੰਨਿਆ ਜਾਂਦਾ ਹੈ ਕਿ ਇਸ ਪੌਦੇ ਨੂੰ ਫਰਿੱਜ ਦੇ ਉੱਪਰ ਰੱਖਣ ਨਾਲ ਕੋਈ ਵੀ ਫਾਇਦਾ ਨਹੀਂ ਹੁੰਦਾ। ਉੱਥੇ ਹੀ ਲੋਕ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਲਈ ਇਸ ਨੂੰ ਘਰ ਵਿੱਚ ਰੱਖਦੇ ਹਨ। ਇਸ ਲਈ ਇਸ ਨੂੰ ਘਰ ਵਿੱਚ ਅਜਿਹੀ ਜਗ੍ਹਾ 'ਤੇ ਰੱਖਣਾ ਚਾਹੀਦਾ ਹੈ ਜਿੱਥੇ ਇਹ ਸਕਾਰਾਤਮਕ ਊਰਜਾ ਫੈਲਾ ਸਕੇ। ਨੰਬਰ ਸੱਤ, ਕਈ ਵਾਰ ਪ੍ਰਯੋਗ ਕਰਨ ਲਈ ਲੋਕ ਫਰਿੱਜ 'ਤੇ ਜੋ ਵੀ ਚਾਹੁੰਦੇ ਹਨ ਉਹੀ ਸਟੋਰ ਕਰ ਦਿੰਦੇ ਹਨ। ਉਹ ਪ੍ਰਤਿਭਾ ਅਤੇ ਕਲਾ ਦੇ ਆਧਾਰ 'ਤੇ ਪ੍ਰਾਪਤ ਕੀਤੀਆਂ ਟਰੋਫੀਆਂ ਜਾਂ ਪੁਰਸਕਾਰ ਵੀ ਆਪਣੇ ਫਰਿੱਜ 'ਤੇ ਰੱਖ ਦਿੰਦੇ ਹਨ, ਪਰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਫਰਿੱਜ 'ਤੇ ਟਰੋਫੀ ਜਾਂ ਅਵਾਰਡ ਰੱਖਣਾ ਅਸ਼ੁਭ ਹੁੰਦਾ ਹੈ। ਜਦੋਂ ਤੁਸੀਂ ਅਜਿਹਾ ਕਰਦੇ ਹੋ ਤਾਂ ਨਕਾਰਾਤਮਕ ਊਰਜਾ ਉਹਨਾਂ ਟਰੋਫੀਆਂ ਜਾਂ ਫਿਰ ਅਵਾਰਡ ਵਿੱਚ ਕਿਤੇ ਨਾ ਕਿਤੇ ਦਾਖਲ ਹੋ ਜਾਂਦੀਆਂ ਹਨ, ਜਿਸ ਕਾਰਨ ਬੱਚਿਆਂ ਦੇ ਅੱਗੇ ਵਧਣ ਦੇ ਮੌਕੇ ਵੀ ਕਾਫੀ ਘੱਟ ਜਾਂਦੇ ਹਨ। ਇਸ ਕਾਰਨ ਉਹਨਾਂ ਨੂੰ ਅੱਗੇ ਵਧਣ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਅੱਗੇ ਜਾ ਕੇ ਉਹਨਾਂ ਦੀਆਂ ਟਰੋਫੀਆਂ ਜਾਂ ਮੈਡਲਾਂ ਵਿੱਚ ਕੋਈ ਵੀ ਵਾਧਾ ਨਹੀਂ ਹੁੰਦਾ।
ਨੰਬਰ ਅੱਠ, ਫਰਿੱਜ ਨੂੰ ਹਮੇਸ਼ਾ ਕੰਧ ਤੋਂ ਘੱਟੋ-ਘੱਟ ਇੱਕ ਫੁੱਟ ਦੀ ਦੂਰੀ 'ਤੇ ਹੀ ਰੱਖਣਾ ਚਾਹੀਦਾ ਹੈ। ਘਰ ਵਿੱਚ ਸ਼ਾਂਤੀ ਅਤੇ ਸਦਭਾਵਨਾ ਬਣਾਈ ਰੱਖਣ ਲਈ ਫਰਿੱਜ ਨੂੰ ਪੱਛਮ ਵੱਲ ਰੱਖੋ। ਇਸ ਤੋਂ ਇਲਾਵਾ ਦੱਖਣ ਪੱਛਮ ਦਿਸ਼ਾ ਨੂੰ ਹੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਘਰ ਵਿੱਚ ਕਾਫੀ ਜਗ੍ਹਾ ਹੈ ਤਾਂ ਤੁਹਾਨੂੰ ਰਸੋਈ ਵਿੱਚ ਆਪਣਾ ਫਰਿੱਜ ਰੱਖਣਾ ਚਾਹੀਦਾ ਹੈ। ਰਸੋਈ ਦੇ ਫਰਿੱਜ ਦੇ ਧਾਤ ਦੇ ਨਿਰਮਾਣ ਨਾਲ ਜੁੜੀ ਊਰਜਾ ਨੂੰ ਸੀਮਿਤ ਕਰਦਾ ਹੈ। ਰਸੋਈ ਦਾ ਅੱਗ ਤੱਤ ਊਰਜਾ ਨੂੰ ਸੰਤੁਲਿਤ ਕਰਨ ਵਿੱਚ ਮਦਦ ਕਰਦਾ ਹੈ। vastu shastr ਦੇ ਅਨੁਸਾਰ ਫਰਿੱਜ ਨੂੰ ਕਦੇ ਵੀ ਉੱਤਰ ਪੂਰਬ ਵੱਲ ਮੂੰਹ ਨਹੀਂ ਕਰਨਾ ਚਾਹੀਦਾ। ਫਰਿੱਜ ਰਸੋਈ ਦੇ ਦੱਖਣ ਪੂਰਬ, ਪੱਛਮ ਜਾਂ ਫਿਰ ਉੱਤਰ ਦਿਸ਼ਾ ਵਿੱਚ ਹੀ ਹੋਣਾ ਚਾਹੀਦਾ ਹੈ। ਫਰਿੱਜ ਦਾ ਦਰਵਾਜ਼ਾ ਹਮੇਸ਼ਾ ਪੂਰਬ ਵੱਲ ਖੁੱਲ੍ਹਣਾ ਚਾਹੀਦਾ ਹੈ। ਪੂਰਬ ਦਿਸ਼ਾ ਨੂੰ ਭੋਜਨ ਅਤੇ ਧਨ ਦੀ ਦਿਸ਼ਾ ਮੰਨਿਆ ਜਾਂਦਾ ਹੈ ਅਤੇ vastu shastr ਵਿੱਚ ਇਹ ਕਿਹਾ ਗਿਆ ਹੈ ਕਿ ਇਸ ਦਿਸ਼ਾ ਵਿੱਚ ਫਰਿੱਜ ਰੱਖਣ ਨਾਲ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ ਅਤੇ ਘਰ ਵਿੱਚ ਖੁਸ਼ਹਾਲੀ, ਸੁੱਖ ਸ਼ਾਂਤੀ ਅਤੇ ਸੁੱਖ ਸਮਰਿੱਧੀ ਹੁੰਦੀ ਹੈ। ਸੂਰਜ ਦੇਵਤਾ ਪੂਰਬ ਦਿਸ਼ਾ ਤੋਂ ਹੀ ਚੜ੍ਹਦੇ ਹਨ, ਜਿਸ ਨਾਲ ਸੁੱਖ ਸਮਰਿੱਧੀ ਘਰ ਵਿੱਚ ਬਣੀ ਰਹਿੰਦੀ ਹੈ। ਜੇਕਰ ਫਰਿੱਜ ਦਾ ਦਰਵਾਜ਼ਾ ਪੂਰਬ ਦਿਸ਼ਾ ਵਿੱਚ ਖੁੱਲ੍ਹਦਾ ਹੈ ਤਾਂ ਉਸ ਵਿੱਚ ਰੱਖੇ ਭੋਜਨ ਵਿੱਚ ਸਕਾਰਾਤਮਕ ਊਰਜਾ ਪ੍ਰਵੇਸ਼ ਕਰੇਗੀ ਅਤੇ ਉਸ ਭੋਜਨ ਨਾਲ ਤੁਹਾਡਾ ਮਨ ਵੀ ਸ਼ਾਂਤ ਹੋਵੇਗਾ ਅਤੇ ਤੁਸੀਂ ਕੰਮ 'ਤੇ ਧਿਆਨ ਵੀ ਕੇਂਦਰਿਤ ਕਰੋਗੇ, ਜਿਸ ਨਾਲ ਘਰ ਵਿੱਚ ਸ਼ਾਂਤੀ ਵੀ ਬਣੀ ਰਹੇਗੀ। ਨੰਬਰ ਨੌ, ਫਰਿੱਜ ਨੂੰ ਜ਼ਿਆਦਾ ਭਰਿਆ ਨਹੀਂ ਰੱਖਿਆ ਜਾਣਾ ਚਾਹੀਦਾ। vastu shastr ਦੇ ਅਨੁਸਾਰ ਓਵਰਲੋਡਡ ਫਰਿੱਜ ਘਰ ਦੇ ਕਰਜ਼ਾ ਵਧਾਉਂਦਾ ਹੈ ਅਤੇ ਬੇਲੋੜੇ ਖਰਚੇ ਵੀ ਵਧਦੇ ਹਨ। ਵਾਸਤੂ ਨੂੰ ਧਿਆਨ ਵਿੱਚ ਰੱਖਦੇ ਹੋਏ ਬਾਸੀ ਭੋਜਨ ਨੂੰ ਫਰਿੱਜ ਤੋਂ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਇਹ ਬੁੱਧ ਨੂੰ ਖਰਾਬ ਕਰਦਾ ਹੈ ਅਤੇ ਘਰ ਵਿੱਚ ਭੋਜਨ ਅਤੇ ਪੈਸੇ ਦੀ ਕਮੀ ਵੀ ਹੋ ਜਾਂਦੀ ਹੈ। ਫਰਿੱਜ ਨਾਲ ਸੰਬੰਧਿਤ vastu shastr ਦੇ ਅਨੁਸਾਰ ਜੇਕਰ ਤੁਸੀਂ ਇਸ ਨੂੰ ਘਰ ਦੀ ਸਹੀ ਦਿਸ਼ਾ ਅਤੇ ਸਹੀ ਤਰੀਕੇ ਨਾਲ ਰੱਖੋਗੇ ਤਾਂ ਤੁਹਾਨੂੰ ਕਦੇ ਵੀ ਪੈਸੇ ਦੀ ਪਰੇਸ਼ਾਨੀ ਨਹੀਂ ਹੋਵੇਗੀ। ਨੰਬਰ ਦਸ, ਖਾਣਾ ਪਕਾਉਣ ਵਾਲੇ ਤੇਲ ਰੋਸ਼ਨੀ ਅਤੇ ਗਰਮੀ ਪ੍ਰਤੀ ਬਹੁਤ ਜ਼ਿਆਦਾ ਸੰਵੇਦਨਸ਼ੀਲ ਹੁੰਦੇ ਹਨ। ਇਸ ਲਈ ਉਹਨਾਂ ਨੂੰ ਫਰਿੱਜ ਦੇ ਉੱਪਰ ਸਟੋਰ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਗਰਮੀ ਉਹਨਾਂ ਨੂੰ ਖਰਾਬ ਕਰ ਸਕਦੀ ਹੈ। ਜੇਕਰ ਤੁਸੀਂ ਆਪਣੇ ਤੇਲ ਨੂੰ ਸੁਆਦੀ ਅਤੇ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਗਰਮੀ ਅਤੇ ਰੋਸ਼ਨੀ ਤੋਂ ਹਮੇਸ਼ਾ ਹੀ ਦੂਰ ਰੱਖੋ, ਨਹੀਂ ਤਾਂ ਤੇਲ ਆਪਣੇ ਪੋਸ਼ਕ ਮੁੱਲ ਨੂੰ ਗੁਆ ਦਿੰਦੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।